ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਪਾਸਤਾ। ਪਾਸਤਾ ਆਪਾਂ ਲੈ ਲਿਆ ਆਪਣੀ ਜ਼ਰੂਰਤ ਅਨੁਸਾਰ ਤੇ ਹੁਣ ਪਾਣੀ ਗਰਮ ਧਰ ਦਿੰਨੇ ਆ। ਪਾਣੀ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾਸਤਾ ਪਾ ਦਿੰਨੇ ਆ। ਹੁਣ ਇਹਨੂੰ ਰਿੱਝਣ ਦਿੰਨੇ ਆਪਾਂ। ਇਸ ਤਰ੍ਹਾਂ ਵਿੱਚੋਂ ਵਿੱਚੋਂ ਆਪਾਂ ਚੈੱਕ ਕਰਦੇ ਰਵਾਂਗੇ, ਜਦੋਂ ਤੱਕ ਗਲ ਨਹੀਂ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਉਬਾਲਾਂਗੇ। ਪਾਸਤਾ ਆਪਣਾ ਗਲ ਗਿਆ, ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਦਾ ਪਾਣੀ ਛਾਣ ਲੈਂਦੇ ਹਾਂ ਪਾਸਤੇ ਨੂੰ। ਤੇ ਨਾਲ ਹੀ ਆਪਾਂ ਪਿਆਜ਼ ਤੇ ਹਰੀ ਮਿਰਚ ਕੱਟ ਲਈ ਆ। ਥੋੜ੍ਹਾ ਜਿਹਾ ਤੇਲ ਗਰਮ ਧਰ ਦਿੰਨੇ ਆ। ਤੇਲ ਗਰਮ ਹੋ ਗਿਆ ਆਪਣਾ, ਹੁਣ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾ ਦਿੰਨੇ ਆ। ਆਪਾਂ ਪਿਆਜ਼ ਨੂੰ ਤੇ ਹਰੀ ਮਿਰਚ ਨੂੰ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਜਿਹਾ ਕੱਚਾ ਜਿਹਾ ਰਹਿਣ ਦਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿੰਨੇ ਹਾਂ ਜ਼ਰੂਰਤ ਅਨੁਸਾਰ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੰਨੇ ਹਾਂ, ਬਿਲਕੁਲ ਥੋੜ੍ਹਾ ਜਿਹਾ। ਹੁਣ ਆਪਾਂ ਪਾਸਤਾ ਪਾ ਦਿੰਨੇ ਇਹਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾ ਦਿੰਨੇ ਹਾਂ, ਵਾਈਟ ਸਿਰਕਾ, ਤੇ ਨਾਲ ਹੀ ਆਪਾਂ ਸੋਇਆ ਸੌਸ ਪਾ ਦਿੰਨੇ ਹਾਂ। ਸਿਰਕਾ ਆਪਾਂ ਦੋ ਕੁ ਚਮਚ ਪਾਵਾਂਗੇ, ਡੇਢ ਕੁ ਚਮਚ ਆਪਾਂ ਸੋਇਆ ਸੌਸ ਪਾਈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਤੇ ਥੋੜ੍ਹੀ ਜਿਹੀ ਆਪਾਂ ਟਮਾਟੋ ਕੈਚਅਪ ਪਾ ਦਿੰਨੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਇਹਦੇ ਵਿੱਚ ਹੋਰ ਵੀ ਆਪਣੀ ਜ਼ਰੂਰਤ ਅਨੁਸਾਰ ਸਬਜ਼ੀਆਂ ਪਾ ਸਕਦੇ ਜੇ। ਤੇ ਪਾਸਤਾ ਆਪਣਾ ਬਣ ਕੇ ਤਿਆਰ ਹੋ ਗਿਆ।